ਆਹ ਵੇਖੋ, ਇਹਨਾਂ ਚੋਰਾਂ ਦੇ ਵੱਲੋਂ ਚੋਰੀ ਦਾ ਇੱਕ ਨਵਾਂ ਹੀ ਤਰੀਕਾ ਲੱਭ ਲਿਆ ਗਿਆ। ਚੱਲਦੇ ਟਰੱਕ ਦੇ ਵਿੱਚ ਜਾਨ ਦੀ ਪਰਵਾਹ ਕੀਤੇ ਬਿਨਾਂ ਵੇਖੋ ਕਿਵੇਂ ਇਹਨਾਂ ਦੇ ਵੱਲੋਂ ਪਹਿਲਾਂ ਟਰੱਕ ਤੇ ਚੜ੍ਹਿਆ ਜਾਂਦਾ ਹੈ, ਫਿਰ ਉਸੇ ਟਰੱਕ ਦੇ ਵਿੱਚੋਂ ਉੱਪਰੋਂ ਦੀ ਜਿਹੜੀ ਚਾਦਰ ਪਾਈ ਹੁੰਦੀ, ਉਸ ਚਾਦਰ ਨੂੰ ਪਾੜ ਕੇ ਵਿੱਚੋਂ ਦੀ ਇੱਕ ਬੋਰਾ ਕੱਢਦੇ ਨੇ, ਜੋ ਕਿ ਸੜਕ ਤੇ ਸੁੱਟਦੇ ਨੇ। ਤੇ ਉਸ ਤੋਂ ਬਾਅਦ ਵੇਖੋ ਕਿਵੇਂ ਬੜੀ ਚਲਾਕੀ ਦੇ ਨਾਲ ਇੱਕ ਇੱਕ ਕਰਕੇ ਉਤਰਦੇ ਨੇ। ਪਿੱਛੇ ਮੋਟਰਸਾਈਕਲ ਜਿਹੜਾ ਲੱਗਾ ਹੋਇਆ ਹੈ, ਉਸ ਮੋਟਰਸਾਈਕਲ ਤੇ ਸਵਾਰ ਹੋ ਕੇ ਰਫੂ ਚੱਕਰ ਹੋ ਜਾਂਦੇ ਨੇ। ਮਹਿਜ਼ ਚੰਦ ਪੈਸਿਆਂ ਦੇ ਲਈ ਇਹਨਾਂ ਦੇ ਵੱਲੋਂ ਕਿੰਜ ਆਪਣੀ ਜਾਨ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਤੇ ਇਹ ਤਸਵੀਰਾਂ ਆਪ ਬਿਆਨ ਕਰਦੀਆਂ ਨੇ। ਅਜਿਹੇ ਲੋਕਾਂ ਤੇ ਲਾਹਨਤਾਂ ਪਾਉਣੀਆਂ ਵੀ ਬਣਦੀਆਂ ਨੇ ਕਿ ਇੱਕ ਸ਼ਖਸ ਆਪਣੀ ਰੋਜ਼ੀ ਰੋਟੀ ਕਮਾ ਰਿਹਾ ਤੇ ਇਹੋ ਜਿਹੇ ਬਦਮਾਸ਼ ਵੇਖੋ ਪਿੱਛੇ ਵੱਡਾ ਕਾਂਡ ਕਰੀ ਫਿਰਦੇ ਨੇ।
देखिए लाइव चोरी।
मिला हुआ है वो भी?
नहीं मिला।
शाहजहाँपुर पे ही आ जाइए, हम वहाँ शाहजहाँपुर में आपको
देखिए।
ट्रक वाला मिला हुआ है।
देखना उतरेगा।
वाले को पता ही नहीं।
तो ये उतरने का रहेगा।
ਆਹ ਵੇਖੋ, ਇਹਨਾਂ ਚੋਰਾਂ ਦੇ ਵੱਲੋਂ ਚੋਰੀ ਦਾ ਇੱਕ ਨਵਾਂ ਹੀ ਤਰੀਕਾ ਲੱਭ ਲਿਆ ਗਿਆ। ਚੱਲਦੇ ਟਰੱਕ ਦੇ ਵਿੱਚ ਜਾਨ ਦੀ ਪਰਵਾਹ ਕੀਤੇ ਬਿਨਾਂ ਵੇਖੋ ਕਿਵੇਂ ਇਹਨਾਂ ਦੇ ਵੱਲੋਂ ਪਹਿਲਾਂ ਟਰੱਕ ਤੇ ਚੜ੍ਹਿਆ ਜਾਂਦਾ ਹੈ, ਫਿਰ ਉਸੇ ਟਰੱਕ ਦੇ ਵਿੱਚੋਂ ਉੱਪਰੋਂ ਦੀ ਜਿਹੜੀ ਚਾਦਰ ਪਾਈ ਹੁੰਦੀ, ਉਸ ਚਾਦਰ ਨੂੰ ਪਾੜ ਕੇ ਵਿੱਚੋਂ ਦੀ ਇੱਕ ਬੋਰਾ ਕੱਢਦੇ ਨੇ, ਜੋ ਕਿ ਸੜਕ ਤੇ ਸੁੱਟਦੇ ਨੇ। ਤੇ ਉਸ ਤੋਂ ਬਾਅਦ ਵੇਖੋ ਕਿਵੇਂ ਬੜੀ ਚਲਾਕੀ ਦੇ ਨਾਲ ਇੱਕ ਇੱਕ ਕਰਕੇ ਉਤਰਦੇ ਨੇ। ਪਿੱਛੇ ਮੋਟਰਸਾਈਕਲ ਜਿਹੜਾ ਲੱਗਾ ਹੋਇਆ ਹੈ, ਉਸ ਮੋਟਰਸਾਈਕਲ ਤੇ ਸਵਾਰ ਹੋ ਕੇ ਰਫੂ ਚੱਕਰ ਹੋ ਜਾਂਦੇ ਨੇ। ਮਹਿਜ਼ ਚੰਦ ਪੈਸਿਆਂ ਦੇ ਲਈ ਇਹਨਾਂ ਦੇ ਵੱਲੋਂ ਕਿੰਜ ਆਪਣੀ ਜਾਨ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਤੇ ਇਹ ਤਸਵੀਰਾਂ ਆਪ ਬਿਆਨ ਕਰਦੀਆਂ ਨੇ। ਅਜਿਹੇ ਲੋਕਾਂ ਤੇ ਲਾਹਨਤਾਂ ਪਾਉਣੀਆਂ ਵੀ ਬਣਦੀਆਂ ਨੇ ਕਿ ਇੱਕ ਸ਼ਖਸ ਆਪਣੀ ਰੋਜ਼ੀ ਰੋਟੀ ਕਮਾ ਰਿਹਾ ਤੇ ਇਹੋ ਜਿਹੇ ਬਦਮਾਸ਼ ਵੇਖੋ ਪਿੱਛੇ ਵੱਡਾ ਕਾਂਡ ਕਰੀ ਫਿਰਦੇ ਨੇ।
देखिए लाइव चोरी।
मिला हुआ है वो भी?
नहीं मिला।
शाहजहाँपुर पे ही आ जाइए, हम वहाँ शाहजहाँपुर में आपको
देखिए।
ट्रक वाला मिला हुआ है।
देखना उतरेगा।
वाले को पता ही नहीं।
तो ये उतरने का रहेगा।
ਆਹ ਵੇਖੋ, ਇਹਨਾਂ ਚੋਰਾਂ ਦੇ ਵੱਲੋਂ ਚੋਰੀ ਦਾ ਇੱਕ ਨਵਾਂ ਹੀ ਤਰੀਕਾ ਲੱਭ ਲਿਆ ਗਿਆ। ਚੱਲਦੇ ਟਰੱਕ ਦੇ ਵਿੱਚ ਜਾਨ ਦੀ ਪਰਵਾਹ ਕੀਤੇ ਬਿਨਾਂ ਵੇਖੋ ਕਿਵੇਂ ਇਹਨਾਂ ਦੇ ਵੱਲੋਂ ਪਹਿਲਾਂ ਟਰੱਕ ਤੇ ਚੜ੍ਹਿਆ ਜਾਂਦਾ ਹੈ, ਫਿਰ ਉਸੇ ਟਰੱਕ ਦੇ ਵਿੱਚੋਂ ਉੱਪਰੋਂ ਦੀ ਜਿਹੜੀ ਚਾਦਰ ਪਾਈ ਹੁੰਦੀ, ਉਸ ਚਾਦਰ ਨੂੰ ਪਾੜ ਕੇ ਵਿੱਚੋਂ ਦੀ ਇੱਕ ਬੋਰਾ ਕੱਢਦੇ ਨੇ, ਜੋ ਕਿ ਸੜਕ ਤੇ ਸੁੱਟਦੇ ਨੇ। ਤੇ ਉਸ ਤੋਂ ਬਾਅਦ ਵੇਖੋ ਕਿਵੇਂ ਬੜੀ ਚਲਾਕੀ ਦੇ ਨਾਲ ਇੱਕ ਇੱਕ ਕਰਕੇ ਉਤਰਦੇ ਨੇ। ਪਿੱਛੇ ਮੋਟਰਸਾਈਕਲ ਜਿਹੜਾ ਲੱਗਾ ਹੋਇਆ ਹੈ, ਉਸ ਮੋਟਰਸਾਈਕਲ ਤੇ ਸਵਾਰ ਹੋ ਕੇ ਰਫੂ ਚੱਕਰ ਹੋ ਜਾਂਦੇ ਨੇ। ਮਹਿਜ਼ ਚੰਦ ਪੈਸਿਆਂ ਦੇ ਲਈ ਇਹਨਾਂ ਦੇ ਵੱਲੋਂ ਕਿੰਜ ਆਪਣੀ ਜਾਨ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਤੇ ਇਹ ਤਸਵੀਰਾਂ ਆਪ ਬਿਆਨ ਕਰਦੀਆਂ ਨੇ। ਅਜਿਹੇ ਲੋਕਾਂ ਤੇ ਲਾਹਨਤਾਂ ਪਾਉਣੀਆਂ ਵੀ ਬਣਦੀਆਂ ਨੇ ਕਿ ਇੱਕ ਸ਼ਖਸ ਆਪਣੀ ਰੋਜ਼ੀ ਰੋਟੀ ਕਮਾ ਰਿਹਾ ਤੇ ਇਹੋ ਜਿਹੇ ਬਦਮਾਸ਼ ਵੇਖੋ ਪਿੱਛੇ ਵੱਡਾ ਕਾਂਡ ਕਰੀ ਫਿਰਦੇ ਨੇ।
देखिए लाइव चोरी।
मिला हुआ है वो भी?
नहीं मिला।
शाहजहाँपुर पे ही आ जाइए, हम वहाँ शाहजहाँपुर में आपको
देखिए।
ट्रक वाला मिला हुआ है।
देखना उतरेगा।
वाले को पता ही नहीं।
तो ये उतरने का रहेगा।
ਆਹ ਵੇਖੋ, ਇਹਨਾਂ ਚੋਰਾਂ ਦੇ ਵੱਲੋਂ ਚੋਰੀ ਦਾ ਇੱਕ ਨਵਾਂ ਹੀ ਤਰੀਕਾ ਲੱਭ ਲਿਆ ਗਿਆ। ਚੱਲਦੇ ਟਰੱਕ ਦੇ ਵਿੱਚ ਜਾਣ ਦੀ ਪਰਵਾਹ ਕੀਤੇ ਬਿਨਾਂ ਵੇਖੋ ਕਿਵੇਂ ਇਹਨਾਂ ਦੇ ਵੱਲੋਂ ਪਹਿਲਾਂ ਟਰੱਕ ਤੇ ਚੜ੍ਹਿਆ ਜਾਂਦਾ ਹੈ, ਫਿਰ ਉਸੇ ਟਰੱਕ ਦੇ ਵਿੱਚੋਂ ਉੱਪਰੋਂ ਦੀ ਜਿਹੜੀ ਚਾਦਰ ਪਾਈ ਹੁੰਦੀ, ਉਸ ਚਾਦਰ ਨੂੰ ਪਾੜ ਕੇ ਵਿੱਚੋਂ ਦੀ ਇੱਕ ਬੋਰਾ ਕੱਢਦੇ ਨੇ, ਜੋ ਕਿ ਸੜਕ ਤੇ ਸੁੱਟਦੇ ਨੇ। ਤੇ ਉਸ ਤੋਂ ਬਾਅਦ ਵੇਖੋ ਕਿਵੇਂ ਬੜੀ ਚਲਾਕੀ ਦੇ ਨਾਲ ਇੱਕ ਇੱਕ ਕਰਕੇ ਉਤਰਦੇ ਨੇ। ਪਿੱਛੇ ਮੋਟਰਸਾਈਕਲ ਜਿਹੜਾ ਲੱਗਾ ਹੋਇਆ ਹੈ, ਉਸ ਮੋਟਰਸਾਈਕਲ ਤੇ ਸਵਾਰ ਹੋ ਕੇ ਰਫੂ ਚੱਕਰ ਹੋ ਜਾਂਦੇ ਨੇ। ਮਹਿਜ਼ ਚੰਦ ਪੈਸਿਆਂ ਦੇ ਲਈ ਇਹਨਾਂ ਦੇ ਵੱਲੋਂ ਕਿੰਜ ਆਪਣੀ ਜਾਨ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਤੇ ਇਹ ਤਸਵੀਰਾਂ ਆਪ ਬਿਆਨ ਕਰਦੀਆਂ ਨੇ। ਪਰ ਅਜਿਹੇ ਲੋਕਾਂ ਤੇ ਲਾਹਨਤਾਂ ਪਾਉਣੀਆਂ ਵੀ ਬਣਦੀਆਂ ਨੇ ਕਿ ਇੱਕ ਸ਼ਖਸ ਆਪਣੀ ਰੋਜ਼ੀ ਰੋਟੀ ਕਮਾ ਰਿਹਾ ਤੇ ਇਹੋ ਜਿਹੇ ਬਦਮਾਸ਼ ਵੇਖੋ ਪਿੱਛੇ ਵੱਡਾ ਕਾਂਡ ਕਰੀ ਫਿਰਦੇ ਨੇ।
देखिए लाइव चोरी।
मिला हुआ है वो भी।
नहीं मिला।
शाजापुर पे ही आ जाइए, आप वहाँ शाजापुर में आपको।
देखिए।
ट्रक वाला मिला हुआ
देखना उतरेगा।
वाले को पता ही नहीं।
देखो, ये उतरने का मैंने कहा।
ਆਹ ਵੇਖੋ, ਇਹਨਾਂ ਚੋਰਾਂ ਦੇ ਵੱਲੋਂ ਚੋਰੀ ਦਾ ਇੱਕ ਨਵਾਂ ਹੀ ਤਰੀਕਾ ਲੱਭ ਲਿਆ ਗਿਆ। ਚੱਲਦੇ ਟਰੱਕ ਦੇ ਵਿੱਚ ਜਾਣ ਦੀ ਪਰਵਾਹ ਕੀਤੇ ਬਿਨਾਂ ਵੇਖੋ ਕਿਵੇਂ ਇਹਨਾਂ ਦੇ ਵੱਲੋਂ ਪਹਿਲਾਂ ਟਰੱਕ ਤੇ ਚੜ੍ਹਿਆ ਜਾਂਦਾ ਹੈ, ਫਿਰ ਉਸੇ ਟਰੱਕ ਦੇ ਵਿੱਚੋਂ ਉੱਪਰੋਂ ਦੀ ਜਿਹੜੀ ਚਾਦਰ ਪਾਈ ਹੁੰਦੀ, ਉਸ ਚਾਦਰ ਨੂੰ ਪਾੜ ਕੇ ਵਿੱਚੋਂ ਦੀ ਇੱਕ ਬੋਰਾ ਕੱਢਦੇ ਨੇ, ਜੋ ਕਿ ਸੜਕ ਤੇ ਸੁੱਟਦੇ ਨੇ। ਤੇ ਉਸ ਤੋਂ ਬਾਅਦ ਵੇਖੋ ਕਿਵੇਂ ਬੜੀ ਚਲਾਕੀ ਦੇ ਨਾਲ ਇੱਕ ਇੱਕ ਕਰਕੇ ਉਤਰਦੇ ਨੇ। ਪਿੱਛੇ ਮੋਟਰਸਾਈਕਲ ਜਿਹੜਾ ਲੱਗਾ ਹੋਇਆ ਹੈ, ਉਸ ਮੋਟਰਸਾਈਕਲ ਤੇ ਸਵਾਰ ਹੋ ਕੇ ਰਫੂ ਚੱਕਰ ਹੋ ਜਾਂਦੇ ਨੇ। ਮਹਿਜ਼ ਚੰਦ ਪੈਸਿਆਂ ਦੇ ਲਈ ਇਹਨਾਂ ਦੇ ਵੱਲੋਂ ਕਿੰਜ ਆਪਣੀ ਜਾਨ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਤੇ ਇਹ ਤਸਵੀਰਾਂ ਆਪ ਬਿਆਨ ਕਰਦੀਆਂ ਨੇ। ਪਰ ਅਜਿਹੇ ਲੋਕਾਂ ਤੇ ਲਾਹਨਤਾਂ ਪਾਉਣੀਆਂ ਵੀ ਬਣਦੀਆਂ ਨੇ ਕਿ ਇੱਕ ਸ਼ਖਸ ਆਪਣੀ ਰੋਜ਼ੀ ਰੋਟੀ ਕਮਾ ਰਿਹਾ ਤੇ ਇਹੋ ਜਿਹੇ ਬਦਮਾਸ਼ ਵੇਖੋ ਪਿੱਛੇ ਵੱਡਾ ਕਾਂਡ ਕਰੀ ਫਿਰਦੇ ਨੇ।
देखिए लाइव चोरी।
मिला हुआ है वो भी।
नहीं मिला।
शाजापुर पे ही आ जाइए, आप वहाँ शाजापुर में आपको।
देखिए।
ट्रक वाला मिला हुआ
देखना उतरेगा।
वाले को पता ही नहीं।
देखो, ये उतरने का मैंने कहा।